ਤੇ ਮਿੱਤਰੋ, ਜਿੰਨੇ ਵੀ ਮੇਰੇ ਵੀਰ ਭਰਾ ਆਪਣੇ YouTube channel ਤੇ ਵੀਡੀਓ ਦੇਖ ਰਹੇ ਆ, ਸਾਰੇ ਮੇਰੇ ਵੀਰ ਭਰਾਵਾਂ ਦਾ ਸਵਾਗਤ ਆ ਤੇ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਮੈਂ ਇੱਕ ਲਾਲ ਚੰਬੀ ਘੋੜੀ ਲੈ ਕੇ ਆਇਆ। ਤੇ ਘੋੜੀ ਮੇਰੇ ਵੀਰ ਭਰਾਵੋ ਨੁਕਰੇ ਬੱਚੇ ਦਿੰਦੀ ਆ ਤੇ ਬਹੁਤ ਚੰਗੇ ਟੌਪ ਦੇ ਨੁਕਰੇ ਘੋੜੇ ਤੋਂ ਘੋੜੀ ਇਸ ਟਾਈਮ ਮਲਾਈ ਹੋਈ ਆ। ਤੇ ਬਾਕੀ ਮੇਰੇ ਵੀਰ ਭਰਾਵੋ, ਜਾਇਜ਼ ਰੇਟ 'ਚ ਘੋੜੀ ਮਿਲ ਜੂਗੀ। ਤੇ ਬਾਕੀ ਥੋੜੀ ਜਿਹੀ ਘੋੜੀ ਲੇਸੀ ਜ਼ਰੂਰ ਆ ਮੇਰੇ ਵੀਰ ਭਰਾਵੋ। ਤੇ ਘੋੜੀ ਦੇ ਮਾਲਕ ਵੀਰ ਬਾਹਰ ਗਏ ਹੋਏ ਨੇ ਤੇ ਤਾਂ ਕਰਕੇ ਪਿੱਛੋਂ ਸਾਂਭ ਸੰਭਾਲ ਕਰਨ ਵਾਲਾ ਵੀਰ ਭਰਾ ਕੋਈ ਹੈ ਨਹੀਂ, ਤੇ ਤਾਂ ਕਰਕੇ ਮੇਰੇ ਵੀਰ ਭਰਾਵੋ ਘੋੜੀ ਥੋੜੀ ਜਿਹੀ ਲੇਸੀ ਜ਼ਰੂਰ ਆ। ਉਹ ਤਾਂ ਚਲੋ ਖੁਰਾਕ ਦੇ ਹਿਸਾਬ ਨਾਲ ਰਾਜੀ ਹੋ ਜੂਗੀ। ਤੇ ਜੇ ਕੋਈ ਵੀਰ ਭਰਾ ਘੋੜੀ ਖਰੀਦਣ ਦਾ ਚਾਹਵਾਨ ਹੈਗਾ ਤਾਂ ਪਚੱਤਰ ਜ਼ੀਰੋ ਉਨੱਤੀ ਨੱਬੇ ਹਜ਼ਾਰ ਇਹ ਨੰਬਰ ਤੇ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ। ਤੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ। ਤੇ ਕਰਦੇ ਆ ਮੇਰੇ ਵੀਰ ਭਰਾਵੋ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਜੇ ਤੁਸੀਂ ਹਾਲੇ ਤੱਕ ਆਪਣਾ YouTube channel subscribe ਨਹੀਂ ਕੀਤਾ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਘੋੜੀ ਦੀ ਮਿੱਤਰੋ ਹਾਈਟ ਹੈਗੀ ਆ ਉਨਾਹਠ ਇੰਚ, ਪੰਜ ਛੇ ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ ਤੇ ਅਨਨੋਨ ਬਲੱਡ ਲਾਈਨ ਦੀ ਘੋੜੀ ਆ ਮੇਰੇ ਵੀਰ ਭਰਾਵੋ। ਤੇ ਮਿੱਤਰੋ, ਨੁਕਰਾ ਘੋੜਾ ਗਾ ਹੈਦਰ, ਹੈਦਰ ਘੋੜੇ ਤੋਂ ਘੋੜੀ ਮਲਾਈ ਹੋਈ ਆ ਸਤਾਈ ਅਠਾਈ ਦਿਨਾਂ ਦੀ। ਤੇ ਮਾਲਕ ਵੀਰ ਤੇ ਮਿੱਤਰੋ ਮਾਲਕ ਵੀਰਾਂ ਦੇ ਕਹਿਣ ਮੁਤਾਬਕ ਮਾਲਕ ਵੀਰ ਕਹਿੰਦੇ ਘੋੜੀ ਨੁਕਰੇ ਬੱਚੇ ਦਿੰਦੀ ਆ ਤੇ ਬਾਕੀ ਇਸ ਟਾਈਮ ਨੁਕਰੇ ਘੋੜੇ ਤੋਂ ਘੋੜੀ ਮਲਾਈ ਹੋਈ ਆ। ਤੇ ਬਾਕੀ ਮੇਰੇ ਵੀਰ ਭਰਾਵੋ, ਘੋੜੀ ਥੋੜੀ ਜਿਹੀ ਲਿੱਸੀ ਜ਼ਰੂਰ ਆ ਤੇ ਮਾਲਕ ਵੀਰ ਬਾਹਰ ਗਏ ਹੋਏ ਨੇ, ਤਾਂ ਕਰਕੇ ਪਿੱਛੋਂ ਸਾਂਭ ਸੰਭਾਲ ਹੋਈ ਨਹੀਂ ਇੰਨੀ, ਤੇ ਤਾਂ ਕਰਕੇ ਤੋਂ ਘੋੜੀ ਥੋੜੀ ਜਿਹੀ ਲਿੱਸੀ ਜ਼ਰੂਰ ਆ ਮੇਰੇ ਵੀਰ ਭਰਾਵੋ। ਬਾਕੀ ਖੁਰਾਕ ਦੇ ਹਿਸਾਬ ਨਾਲ ਰਾਜੀ ਹੋ ਜੂ ਉਹ ਤਾਂ ਚਲੋ। ਤੇ ਸਵਾਰੀ ਦੀ ਘੋੜੀ ਪਾਸ ਹੈ ਜੀ, ਬਾਲ ਭੋਰੀਆਂ ਦੀ ਵੀ ਸਾਫ਼ ਹੈ, ਸਾਊ ਸੀਲ ਵੀ ਪੂਰੀ ਆ, ਚਾਹੇ ਜਵਾਕ ਲਈ ਫਿਰਨ। ਤੇ ਰੇਟ ਬਾਈ ਹੋਰੇ ਕਰਦੇ ਆ ਜੀ ਪਚਵੰਜਾ ਹਜ਼ਾਰ ਰੁਪਈਆ। ਤੇ ਬਾਕੀ ਮੇਰੇ ਵੀਰ ਭਰਾਵੋ, ਲਾਸਟ ਪੰਜਾਹ ਹਜ਼ਾਰ ਤੱਕ ਘੋੜੀ ਦੇ ਦੇਣਗੇ ਬਾਈ ਹੋਰੇ। ਤੇ ਘੋੜੀ ਨੁਕਰੇ ਬੱਚੇ ਦਿੰਦੀ ਆ ਤੇ ਬਹੁਤ ਚੰਗੇ ਘੋੜੇ ਤੋਂ ਘੋੜੀ ਮਲਾਈ ਹੋਈ ਆ। ਤੇ ਜੇ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਨੰਬਰ ਮਾਲਕ ਵੀਰਾਂ ਦਾ ਸਕਰੀਨ ਤੇ ਆ, ਤੁਸੀਂ ਗੱਲਬਾਤ ਕਰ ਲਿਓ ਤੇ ਸਾਰੀ ਡਿਟੇਲ ਮੈਂ ਦੱਸਤੀ ਤੇ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ ਜੀ। ਧੰਨਵਾਦ।